ਆ ਜਦੋਂ ਲੈਵਲ ਲਾਉਣੇ ਵੀ ਆਪਣੀਆਂ ਟਰਾਲੀਆਂ ਦੀ ਪੂਰੀ ਮਸ਼ਹੂਰ ਆਉਂਦਾ ਆਪਣੀਆਂ ਟਰਾਲੀਆਂ ਪਟਾਲੇ ਤੱਕ ਜਾਂਦੀਆਂ ਨੇ ਜਦੋਂ ਪਰਸ਼ ਦਿਖਾਉਂਦੇ ਆਂ ਅੰਦਰ ਉਸ ਤੋਂ ਵਾਰੀ ਤੇ ਪਰਸ਼ ਤੇ ਕੋਈ ਵੀ ਜੋੜ ਨਹੀਂ ਕੋਈ ਵੀ ਜੋੜ ਨਹੀਂ ਤੁਸੀਂ ਐਦਾਂ ਗੱਲ ਨਹੀਂ ਹੈਗੀ ਵੀ ਸਿੰਪਲ ਜੀ ਬਣਾ ਰੱਖਿਆ ਨਾ ਪੂਰਾ ਮਜ਼ਬੂਤੀ ਨਾਲ ਕੰਮ ਕੀਤਾ ਹੋਇਆ ਤੇ ਪੂਰੀ ਗਰੰਟੀ ਵੀ ਲੈਂਦੇ ਨੇ ਵੀ ਹਾਂ ਕੰਮ ਹੋਇਆ ਹਾਂਜੀ ਵੀਰੋ ਅੱਜ ਆਪਾਂ ਧੂਰੀ ਸ਼ਹਿਰ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਮਲੇਰ ਕੋਟਲਾ ਰੋਡ ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਆਪਣੀ ਦੁਕਾਨ ਤੇ ਟਰਾਲੀਆਂ ਦਾ ਪਰ ਵੀ ਦਿਖਾਣੇ ਚੈਨਲ ਸਿਰਫ ਕੰਪਨੀ ਬਣਾਇਆ ਤੇ ਆਜੋ ਫਿਰ ਗੱਲ ਕਰਦੇ ਆ ਸਾਰੀ ਸਤਿ ਸ਼੍ਰੀ ਅਕਾਲਤਾ ਜੀ ਸਤਿ ਸ਼੍ਰੀ ਅਕਾਲ ਕਿਵੇਂ ਹੋ ਠੀਕ ਹੋ ਜਮਾ ਵਧੀਆ ਤੁਸੀਂ ਦੱਸੋ ਵਧੀਆ ਜੀ ਵਧੀਆ ਵਧੀਆ ਕਰ ਲਿਆ ਤਿਆਰ ਹੈ ਜਾਊਗਾ ਫਿਰ ਹਾਂ ਹਾਂ ਜਾਊਗਾ ਤਿਆਰ ਕਰਤਾ ਟਰਾਲਾ ਚਲੋ ਚਲੋ ਦੱਸੋ ਫਿਰ ਇਹਦੇ ਬਾਰੇ ਡਿਟੇਲ ਦੋ ਦੇਖੋ ਜਿਹੜਾ ਇਹ ਸ਼ਾਇਦ ਹੈ 12 6:30 ਠੀਕ ਆ ਜੀ ਦੋ ਉੱਚਾ ਬਾੜੇ ਦੀ ਦੋ ਬੈਡ ਤਿੰਨ ਪੁੱਟ ਤੇ ਆ ਇਹਨੂੰ ਜਿਹੜਾ ਮਾਲ ਆ ਜੀ ਸਾਰੇ ਛੇਲ ਦਾ ਜੀ ਆ ਮੁਫਤ ਸਾਰੀ ਮਦਦ ਟਾਟਾ ਦੀ ਆ ਸਾਰੀ ਛੇਲ ਦੀ ਦਵਾਦੀ ਆ ਹਰਸ਼ ਵੀ ਉਹ ਵੀ ਟਾਟਾ ਸਟੀਲ ਦਾ ਲਾਇਆ ਅੰਦਰ ਠੀਕ ਆ ਫਰਸ਼ ਵੀ 6 ਐਮ ਐਮ ਲੱਗੇ ਤੇ ਇੱਥੇ ਲੱਗਿਆ ਫਰਸ਼ 6 ਐਮ ਐਮ 6 ਐਮ ਐਮ ਹਾਂ ਠੀਕ ਜੀ ਠੀਕ ਹੈ ਤੇ ਦੱਸ ਕਿ ਕਿੰਨਾ ਛੇਡਾ ਨੇ ਠੀਕ ਹੈ ਦੱਸ ਕਿੰਨਾ ਛੇਡਾ ਨੇ ਹਾਂ ਬੱਤੇ ਆ ਜਿਹੜੇ ਉਹ 4-2 ਦੇ ਟਾਟਾ ਦੇ ਨੇ ਟਾਟਾ ਦੇ ਉਹ ਟੋਟਲੀ ਸਾਰਾ ਟਾਟਾ ਦਾ ਛੋਟ ਟੋਟਲੀ 10 30 ਦੀ ਚਾਸੀ ਜਿਹੜੀ ਉਹ ਵੀ ਟਾਟਾ ਦੀ ਹੈ ਜੀ ਜਿਹੜੀ ਵਿੱਚ ਪਾਈ ਹੈ 5 2.5 ਵੀ ਉਹ ਵੀ ਟਾਟਾ ਦੀ ਹੈ ਠੀਕ ਹੈ ਜੀ ਤੇ ਬਾਕੀ ਆ ਦੇਖ ਲੋ ਡੈਕੋਰੇਸ਼ਨ ਦੇਖੋ ਆ ਟਾਕੀ ਦੀ ਡੈਕੋਰੇਸ਼ਨ ਦੇਖੋ ਪੂਰੀਆਂ ਪੱਤੀਆਂ ਆ ਪੂਰੇ ਵਧੀਆ ਗੁੱਲੇ ਲਾ ਕੇ ਵਧੀਆ ਪਿੰਨਾ ਪਾਈਆਂ ਨੇ ਤੇ ਆ ਕਬਜੇ ਸਪੈਸ਼ਲ ਪੱਤੀ ਲਾ ਕੇ ਕਬਜਾ ਨਹੀਂ ਖੁੱਲਦਾ ਹੈਗਾ ਕਦੇ ਵੀ ਆ ਟੂਲ ਦੇ ਇੱਥੇ ਦੋ ਜਿੰਦੇ ਲੱਗਦੇ ਕਰਿਆ ਕੱਲ ਨੂੰ ਜਮਾਨ ਲੱਖ ਕੇ ਜਿੰਦੇ ਲਾਓ ਜੀ ਨਟ ਲਾ ਦਈਓ ਹਾਂ ਆ ਇੱਧਰ ਲਈ ਛੜ ਇਹਦੇ ਲੋਕ ਨੇ ਟੂਲ ਦੇ ਆ ਲੋਕ ਲਾਏ ਨੇ ਇਹਨਾਂ ਨੂੰ ਦੱਬ ਲੋ ਇੱਥੇ ਖੜਾ ਰੂ ਟੱਕਣ ਜਿੰਦਾ ਲਾਓ ਆ ਉਹ ਲਾ ਕੇ ਆਂਦੇ ਨੇ ਖੁੱਲ੍ਹੇ ਆਂਦੇ ਨੇ ਹਣਾ ਹਾਂ ਨਾ ਜਿੰਦਾ ਵੀ ਲਾਓ ਜਹੇ ਜਿੰਦਾ ਵੀ ਰਹੇ ਸਮਾਨ ਪਾ ਕੇ ਆਪਦਾ ਜਿੰਦਾ ਲਾ ਕੇ ਚਾਬੀ ਜੇਬ ਵਿੱਚ ਪਾਓ ਉਸ ਤੋਂ ਬਾਅਦ ਜਿਹੜਾ ਇਹ ਹਿੱਸਾ ਜੀ 10 ਨਟ ਹੀ ਹੱਬ ਤੇ ਹਿੱਸਾ ਹੈ ਦਾ ਅਸੈਂਬਲੀ ਆ ਹਾਂ 22 ਦੇ 베어ਿੰਗ ਨੇ ਠੀਕ 142 mm ਦਾ ਹਿੱਸਾ ਲੱਗਿਆ ਗੋਲ ਟਾਟਾ ਦਾ ਤੇ ਬਾਕੀ ਆ ਡਾਲਾ ਦੇਖੋ ਪੂਰੇ ਮਜ਼ਬੂਤੀ ਨਾਲ ਭਰਿਆ ਹੋਇਆ ਜੀ ਆਪਣਾ ਹਾਂ ਪੂਰੇ ਦਛਲੀ ਨਾਲ ਡਾਲੇ ਤੇ ਵੀ ਹੀ ਚੈਨਰ ਟਾਟਾ ਦਾ ਲਵਾਇਆ ਸਾਰਾ ਤੇ ਬਾਕੀ ਜਿਹੜਾ ਇਹ ਪਾਈਪ ਆ ਇਹ ਵੀ ਅੱਛਾ ਹੀ ਅੱਛਾ ਦਾ ਪੈਪਾ ਟਾਟਾ ਤੇ ਸਾਈਜ਼ ਕੀ ਹੈ ਟਰਾਲੇ ਦਾ ਇਹਦਾ ਟਰਾਲੇ ਦਾ ਸਾਈਜ਼ ਹੈਗਾ 12 6 12 6 3 ਫੁੱਟ ਬੈੱਡ ਤਿਆਰ ਆ 3 ਫੁੱਟ ਸਾਰਾ ਬੈੱਡ ਤਿਆਰ ਆ ਹਾਂ ਮੰਜਾ ਖੁੱਲਦਾ ਇਸ ਤਰ੍ਹਾਂ ਜਾਲੀ ਅੱਡੇ ਹਨਾ ਮਤਲਬ ਜਾਲੀ ਦਾ ਹਾਂ ਜਾਲੀ ਤਾਂ ਅੱਡੇ ਲੱਗਦੇ ਆ ਜਾਲੀ ਤਾਂ ਵਿੱਚ ਆਉਂਦੀ ਨਹੀਂ ਹੈਗੀ ਥੋਲਣ 'ਚ ਭਾਰਨ ਦੇ ਹਿਸਾਬ ਨਾਲ ਬਣਾਉਣਾ ਮਤਲਬ ਤੁਸੀਂ ਤੇ ਭਜਨ ਜਿੰਨਾ ਗਗਰਾ ਕਹਿੰਦਾ ਓਨਾਂ ਕ ਜਿਵੇਂ ਟਾਟਾ ਦੇ ਭਾਲੂ ਮਾਲ ਫਿਰਦਾ ਹੈ ਭਜਨ 28 29 ਕੁਆਂਟਲ ਦੀ ਹੁੰਦੀ ਹੈ ਜੀ ਟਰਾਲੀ ਜੇ ਮਾੜਾ ਮੋਟਾ ਹੌਲਾ ਮਾਰ ਲਵਾਉਣਾ ਘਟ ਜਾਂਦਾ ਭਾਜਣਾ ਨਹੀਂ ਤਾਂ ਫਿਰ ਜੇ ਅਗਲਾ ਕਹਿੰਦਾ ਵੀ ਲੈਣਾ ਹੀ ਛਰੇ ਦਾ ਫਿਰ ਤਾਂ ਤਾਂ ਪੂਰੇ ਰੁਟ ਰੂਗਾ ਭਾਜਣਾ ਉਹ ਨਹੀਂ ਘਟਦਾ ਹੈ ਜੇ ਵੀਰੇ ਏਡੇ ਜਿਹੜਾ ਇੱਕ ਫਰਸ਼ ਲਾਇਆ ਨਾ ਸਾਰਾ ਜਦੋਂ ਆਪਾਂ ਮੋਸਟਲੀ ਸਾਰੀਆਂ ਟਰਾਲਾਂ ਦੇ ਸੀ ਤਾਂ ਫਰਸ਼ ਲਾਇਆ ਉਹ ਨਾ ਸਾਰਾ ਸਾਰਾ ਤੇ ਫਰਸ਼ ਜਿਹੜਾ ਨੋੜਾਂ ਤੱਕ ਲੰਦਰੀ ਤੇ ਇਹ ਵੀ ਸਿਰਫ ਪਲੇਟ ਆਇਆ ਰਿਹਾ ਤੇ ਆ ਜਦੋਂ ਮੈਂ ਫਰਸ਼ ਦਿਖਾਉਂਦੇ ਆਂ ਤੁਹਾਨੂੰ ਉਸ ਬਾਰੇ ਤੇ ਇਹ ਪਰਸੇ ਤੇ ਕੋਈ ਵੀ ਜੋੜ ਨਹੀਂ ਕੋਈ ਵੀ ਜੋੜ ਨਹੀਂ ਇਹ ਪਰਸੇ ਤੇ ਕੋਈ ਵੀ ਜੋੜ ਨਹੀਂ ਹੈਗਾ ਹਾਂ ਬਿਲਕੁਲ ਫਰੈਸ਼ ਪਰਸਲ ਆਇਆ ਅਸੀਂ ਆਪ ਟਾਡਾ ਲਾ ਠੀਕ ਐਦਾ ਇਹ ਉੱਪਰ ਚੱਕੀ ਜਾਂਦੀ ਜਾਲੀ ਹੈ ਨਾ ਆ ਪੱਤੀ ਲਾਈ ਹੋਈ ਆ ਇਧਰੋਂ ਹਾਂ ਇਹ ਲੋਕ ਆਈ ਇਹਦਾ ਇਹਦਾ ਲੋਕ ਜਿੱਥੇ ਖੜਾਉਣੀ ਆ ਉੱਥੇ ਇਹਨੂੰ ਲੋਕ ਨੂੰ ਤਾਂਹਾਂ ਥੱਲੇ ਕਰ ਲੋ ਬਸ ਲੈ ਹੁਣ ਆ ਪੱਤੀ ਘਰ ਮਾੜੀ ਜੀ ਚੱਕ ਕੇ ਥੱਲੇ ਕਰੀ ਹੋਈ ਹੂੰ ਅਜਿਹਾ ਇੱਥੇ ਹੇਠੇ ਹੋ ਜਾਂਦੇ ਪੱਤੀ ਸਾਰੀ ਝਾਲੀ ਲਓ ਜੀ ਐ ਫਿੱਟ ਹੋ ਜਾਂਦਾ ਜੀ ਇਹ ਤੇ ਆ ਲੌਕ ਲੱਗ ਗਏ ਇਹਦੇ ਹਾਂ ਹਾਂ ਇਹਦੇ ਲੌਕ ਲੱਗ ਗਏ ਉਦੋਂ ਬਾਅਦ ਪਿੰਨ ਪੈਂਦੀ ਵੀ ਕਰੀਏ ਪਿੰਨ ਪੈਂਦੀ ਵੀ ਇਧਰੋਂ ਅੱਛਾ ਹੈ ਲੱਗ ਜਾਂਦਾ ਵੀ ਕੱਲ ਨੂੰ ਲੌਕ ਕੰਮ ਛੱਡ ਜੇ ਪਿੰਨ ਪਾਉ ਜੀ ਉਹਦੇ ਇਹਦੇ ਆ ਡਰਾਵਲ ਪਿੰਨ ਪਾਉ ਠੀਕ ਹੈ ਠੀਕ ਹੈ ਕੀ ਜੋ ਮਜ਼ਬੂਤੀ ਆ ਮਤਲਬ ਹਾਂ ਪੂਰੀ ਮਜ਼ਬੂਤੀ ਨਾਲ ਕੰਮ ਕਰਦੇ ਆ ਦਸੱਲੀ ਨਾਲ ਕੰਮ ਕਰਕੇ ਦਿੰਦੇ ਆ ਠੀਕ ਹੈ ਜੀ ਇਹ ਗਾਹ ਉੱਧਰ ਜਾ ਕੇ ਪੰਨੇ ਚ ਪੈ ਗਿਆ ਇੱਥੇ ਖੜੀ ਰਹਿੰਦੀ ਹੈ ਪੱਤੀ ਸੰਗਲ ਆ ਉਹ ਵੀ ਬਧੀਆ ਅਰੀਜਨਲ ਬਲੈਤੀ ਲਾਉਣਿਆ ਇਹਦੇ ਵੀ ਤੁਸੀਂ ਆਹੀ ਸਿਸਟਮ ਲਾਇਆ ਅੱਛਾ ਜਿਹੜਾ ਇਹ ਵਿੱਚੇ ਰਹਿੰਦੇ ਉੱਤੇ ਲਿਕੜ ਦਿੰਦੀ ਇਹਦੇ ਪੰਨ ਤਾਹਾਂ ਨੂੰ ਠੀਕ ਹੈ ਜੀ ਹੂੰ ਚੁੱਲਾ ਟਾਈਪ ਹੈ ਇਹਨੂੰ ਕਹਿੰਦੇ ਆਂ ਇਹ ਆ ਕੇ ਵਸਤੇ ਆ ਜਾਂਦੀ ਨਹੀਂ ਆਪਣੇ ਇਹ ਡਾਲਾ ਜਦੋਂ ਉੱਪਰੋਂ ਛੱਡਦੇ ਆ ਵੇਰਾ ਆ ਕੇ ਥੱਲੜੇ ਪੌਦਾ ਅੰਚ ਲੱਗਦਾ ਹੈ ਰਾਵੜਾ ਰੋਕਦਿਆਂ ਨੇ ਕੋਈ ਅੱਛਾ ਰਾਵੜਾ ਪੂਰਾ ਬਰੀਕੀ ਚ ਧਿਆਨ ਰੱਖਿਆ ਗਿਆ ਹੁੰਦਾ ਜੀ ਛੋਟੀ ਛੋਟੀ ਚੀਜ਼ ਵੀ ਕਈ ਵਾਰੀ ਬੰਦੇ ਤੋਂ ਛੁੱਟ ਜਾਂਦਾ ਉਹ ਫਿਰ ਇੱਕ ਜ਼ੋਰ ਨਾਲ ਲੱਗਦਾ ਉਹਦੇ ਕਰਕੇ ਫਿਰ ਰਾਵੜ ਦੇਣੀ ਪੈਂਦੀ ਹੈ ਸਿਸਟਮ ਤੇ ਬਾਕੀ ਦੇਖ ਲੋ ਆਲਾ ਦਾਲਾ ਕਮਾਓ ਠੀਕ ਹੈ ਬਾਕੀ ਟੱਕ ਕੱਢ ਕੇ ਬਣੀ ਹੋਈ ਹੈ ਬਾਹਰ ਤੱਕ ਬੱਤਾਂ ਲੈਂਦਾ ਹੈ 4-2 ਦਾ ਮੁੰਨੀ 2 ਇੰਚੀ ਦੋ ਸੂਤ 2 ਇੰਚੀ ਦੋ 6 ਜੇ ਦਾ 2 ਇੰਚੀ ਤੋ ਸੂਤਾ ਬਿੱਡ ਆਪਣਾ ਪੈਪੜਾ ਵੀ ਬਣਾ ਦਿੰਦੇ ਤੁਸੀਂ ਮਤਲਬ ਪੈਪ ਲਾ ਕੇ ਵਿੱਚੋਂ ਘੱਟ ਇੱਕ ਨਾ ਡਿਜ਼ਾਈਨ ਜਾਂ ਚੱਲਦਾ ਮੈਂ ਦੇਖਿਆ ਨਹੀਂ ਉਹਦੇ ਵੀ ਹੋਰ ਪਲਾਜ਼ਮਾ ਹੁੰਦਾ ਜੀ ਉਹ ਬਿੱਡ ਠੀਕ ਹੈ ਜੀ ਉਹਦਾ ਐਕਸਟਰਾ ਪੈਸੇ ਲੈਣੇ ਆ 5000 ਰੁਪਏ 5000 ਰੁਪਏ ਤਾਂ ਐਕਸਟਰਾ ਲੱਗੇ ਆ ਹੋਰ ਪਲਾਜ਼ਮਾ ਤੇ ਕਿੰਨੀ ਮਜ਼ਬੂਤੀ ਹੈ ਇਹਦੇ ਨਾਲੋਂ ਕਿੰਨੀ ਘੋਜ ਜਾਂਦੇ ਜੇ ਆਪਾਂ ਕੰਪੇਅਰ ਕਰੀਏ ਦੋਹੇ ਚੀਜ਼ਾਂ ਨੂੰ ਮਜ਼ਬੂਤੀ ਦਾ ਦੋਨਾਂ ਦੀ ਉਹ ਆ ਮਜ਼ਬੂਤੀ ਉਹਦੀ ਵੀ ਐਦੀ ਵੀ ਬਹੁਤ ਆ ਇਹ ਜੀ ਗੱਲ ਵੀ ਇਹਦੀ ਵੀ ਨਹੀਂ ਹੈਗੀ ਕੱਲ ਨੂੰ ਇਹਨੂੰ ਕੋਈ ਸ਼ਿਕਾਇਤ ਨਹੀਂ ਹੁੰਦੀ ਇਹਨੂੰ ਠੀਕ ਹੈ ਜੀ ਹਾਂ ਉਹ ਸ਼ਿਕਾਇਤ ਉਹਨੂੰ ਵੀ ਨਹੀਂ ਹੁੰਦੀ ਉਹਦੇ ਪੈਪ ਮੜੇ ਜਾਂਦੇ ਨੇ ਵਾਲੇ ਵਾਲੇ ਉਹ ਐ ਵੀ ਉਹਦੇ ਜਿਹੜੇ ਪਲਾਜ਼ਮਾ ਕਟਿੰਗ ਤੇ ਲੈ ਕੇ ਆਉਣਾ ਮਹਿੰਗੀ ਆਉਂਗੇ ਉਹਦੇ ਕਰਕੇ ਇਸ ਤਰ੍ਹਾਂ ਲੈਣੇ ਪੈਂਦੇ ਸਾਨੂੰ ਕੋਈ ਇਹ ਆਪਣਾ ਸਿੰਗਲ ਚੈੱਕ ਆ ਜਾਂ ਡਬਲ ਚੈੱਕ ਹੀ ਏ ਟਰਾਲੀ ਇਹ 12 1/2 6 ਤੱਕ ਤਾਂ ਸਿੰਗਲ ਲਾਉਣਾ ਹੈਵੀ ਡਿਊਟੀ ਸਿੰਗਲ ਹੈਵੀ ਡਿਊਟੀ ਹੈਵੀ ਡਿਊਟੀ ਠੀਕ ਹੈ ਚੈੱਕ ਦਿਖਾਈਏ ਵੀਰੇ ਤੁਹਾਨੂੰ ਚੱਕ ਦੇ ਵੀ ਦਿਖਾ ਦਾਂਗੇ ਟਰਾਲੀ ਆਪਾਂ ਜਾ ਐਂਟੀ ਚ ਵੀਡੀਓ ਜੋੜ ਦਾਂਗੇ ਜਾਂ ਇਹਦੇ ਪਿੱਛੇ ਵੀਡੀਓ ਜੋੜ ਦਾਂਗੇ ਆਪਾਂ ਦੇਖ ਕੇ ਤੁਸੀਂ ਐਦਾਂ ਗੱਲ ਨਹੀਂ ਹੈਗੀ ਵੀ ਸਿੰਪਲ ਜੀ ਬਣਾ ਰੱਖਿਆ ਨਾ ਪੂਰਾ ਮਜ਼ਬੂਤੀ ਨਾਲ ਕੰਮ ਕੀਤਾ ਹੋਇਆ ਤੇ ਪੂਰੀ ਗਰੰਟੀ ਵੀ ਲੈਂਦੇ ਨੇ ਵੀ ਹਾਂ ਕੰਮ ਹੋਇਆ ਤੇ ਜਾਲੀ ਨੂੰ ਵੀ ਅਰੀਜਨਲ ਰੰਗ ਕਰਿਆ ਆ ਐਚਡੀ ਦਾ ਰੰਗ ਆ ਜੀ ਇਹ ਅੱਛਾ ਜੀ ਹਾਂ ਕੰਪਨੀ ਦਾ ਰੰਗ ਆ ਇਹ ਇਹ ਚੀਰਾੰਗਣੀ ਕਰਦੇ ਹੈ ਹਾਂ ਜਿਵੇਂ ਲੈਵਲ ਆਉਣੇ ਵੀ ਆਪਣੀਆਂ ਟਰਾਲੀਆਂ ਦੀ ਪੂਰੀ ਮਸ਼ਹੂਰ ਆਉਂਦਾ ਆਪਣੀਆਂ ਟਰਾਲੀਆਂ ਪਟਾਲੇ ਤੱਕ ਜਾਂਦੀਆਂ ਨੇ ਹਾਂਜੀ ਇੱਧਰ ਸ਼ਲਤਾਨਪੁਰ ਤੱਕ ਜਾਂਦੀਆਂ ਨੇ ਜਾਂਦੀਆਂ ਨੇ ਚਾਰੇ ਪਾਛੇ ਟਰਾਲੀ ਜਾਂਦੇ ਆ ਜੇ ਅੰਬਰਸਰ ਤੱਕ ਤੇ ਸੱਤੋ ਵੀਰੇ ਹੈ ਨਾ ਕਮੈਂਟ ਵਿੱਚ ਕਿਵੇਂ ਲੱਗੀ ਤੁਹਾਨੂੰ ਟਰਾਲੀ ਤੇ ਸਾਰੀ ਵੀਰੇ ਟਾਟਾ ਦੇ ਮਾਲ ਤੇ ਬਣੀ ਹੋਈ ਆ ਸੇਲ ਦੇ ਮਾਲ ਤੇ ਟਰਾਲੀ ਬਣੀ ਹੋਈ ਆ ਐਵੇਂ ਨਹੀਂ ਹੈਗਾ ਵੀ ਕੋਈ ਕਰੋੜ ਐਸੇ ਦੇ ਕਹਿੰਦਾ ਐ ਐਮਸੀ ਦਾ ਮਾਲ ਲਾਵਾਂਗੇ ਤੇ ਟਾਟਾ ਦਾ ਮਾਲ ਜੜਤਾ ਐਮਸੀ ਦਾ ਕਹਿ ਕੇ ਟਾਟਾ ਦਾ ਮਾਲ ਜੜਤਾ ਐਦਾਂ ਨਹੀਂ ਹੁੰਦੇ ਵੀਰੇ ਇਹ ਟਾਟਾ ਦਾ ਕਿਹ ਹੈ ਤਾਂ ਟਾਟਾ ਲਈ ਲਾਵਾਂਗੇ ਤੇ ਜੇ ਐਮਸੀ ਦਾ ਕਿਹ ਹੈ ਮਸੀ ਜੀ ਇਹ ਕਿ ਲਾਵਾਂਗੇ ਉਹ ਗਰਾਡ ਦਾ ਹੱਥ ਤੇ ਡਿਪੈਂਡ ਕਰਦਾ ਕਿੰਨਾ ਕੋ ਦਾ ਬਜਟ ਆ ਹੈਨਾ ਤੇ ਚਲੋ ਵੀਰੇ ਧੰਨਵਾਦ ਜੀ ਸਾਰਿਆਂ ਦਾ ਮਿਲਦੇ ਆ ਅਗਲੀ ਵੀਡੀਓ ਚ